ਗੁਰਾਇਆ ਦੇ ਹੋਟਲ ਸਟੈਲਾ 'ਚ ਪ੍ਰੀ ਕਰਵਾ ਚੌਥ ਦੋ ਹਜ਼ਾਰ ਪੱਚੀ ਮਨਾਇਆ ਗਿਆ। ਇਹ ਸਮਾਗਮ ਸ਼ੀਲਾ ਗੁਪਤਾ, ਐਮਡੀ ਹਨੂਮਤ ਬਾਥ ਵਿਲਾ ਫਗਵਾੜਾ ਵੱਲੋਂ ਕਰਵਾਇਆ ਗਿਆ। ਇਸ 'ਚ ਐਂਕਰ ਦੀ ਭੂਮਿਕਾ ਮੀਨਾ ਅਰੋੜਾ ਅਤੇ ਸ਼ਿਵਾਨੀ ਬੱਤਰਾ ਵੱਲੋਂ ਬਾਖੂਬੀ ਨਾਲ ਨਿਭਾਈ ਗਈ। ਇਸ ਸਮਾਗਮ 'ਚ ਮੁੱਖ ਮਹਿਮਾਨ ਦੇ ਤੌਰ ਤੇ ਪ੍ਰੋਫੈਸਰ ਰਿਸ਼ੂ, ਕੌਂਸਲਰ ਗੁਰਾਇਆ, ਰਜਨੀ ਗਾਬਾ, ਕੌਂਸਲਰ ਗੁਰਾਇਆ, ਨੇਹਾ ਦੁੱਗਲ, ਪ੍ਰਧਾਨ ਇਨਰਵੀਲ ਕਲੱਬ ਗੁਰਾਇਆ ਅਤੇ ਸਪੈਸ਼ਲ ਗੈਸਟ ਦੇ ਤੌਰ ਤੇ ਸਪਨਾ ਮਦਾਨ, ਐਮਡੀ ਹੋਟਲ ਪਹੁੰਚੇ, ਜਿਨ੍ਹਾਂ ਦਾ ਫੁੱਲਾਂ ਦੀ ਵਰਖਾ ਕਰਦੇ ਹੋਏ ਛੋਟੇ-ਛੋਟੇ ਬੱਚਿਆਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਇਵੈਂਟ ਵਿੱਚ ਗੁਰਾਇਆ, ਫਿਲੌਰ, ਲੁਧਿਆਣਾ, ਫਗਵਾੜਾ ਤੋਂ ਅੱਸੀ ਮਹਿਲਾਵਾਂ ਨੇ ਭਾਗ ਲਿਆ, ਜਿਨ੍ਹਾਂ ਨੇ ਇਸ ਇਵੈਂਟ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ। ਇਸ ਵਿੱਚ ਕਈ ਤਰ੍ਹਾਂ ਦੀਆਂ ਗੇਮਾਂ ਖਿਡਾਈਆਂ ਗਈਆਂ, ਕਈ ਤਰ੍ਹਾਂ ਦੇ ਕਰਵਾ ਚੌਥ ਨਾਲ ਸੰਬੰਧਿਤ ਸਵਾਲ ਪੁੱਛੇ ਗਏ, ਰੈਂਪ ਵਾਕ ਕਰਵਾਈ ਗਈ, ਹਰ ਜਵਾਬ ਦੇਣ ਵਾਲੇ ਨੂੰ ਗਿਫਟ ਵੀ ਦਿੱਤੇ ਗਏ। ਇਸ ਵਿੱਚ ਗੈਸਟ ਆਫ ਆਨਰ ਵੀ ਸ਼ਾਮਿਲ ਹੋਏ, ਜਿਨ੍ਹਾਂ ਨੂੰ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਵਿੱਚ ਕਰਵਾ ਥਾਲੀ ਬਟਾਣ ਦੀ ਗੇਮ ਵੀ ਖੇਡੀ ਗਈ, ਜਿਸ ਵਿੱਚ ਜੇਤੂਆਂ ਨੂੰ ਥਾਲੀਆਂ ਵੰਡੀਆਂ ਗਈਆਂ। ਬੱਚਿਆਂ ਤੇ ਮਹਿਲਾਵਾਂ ਵੱਲੋਂ ਬਹੁਤ ਹੀ ਵਧੀਆ ਡਾਂਸ ਪਰਫਾਰਮੈਂਸ ਦਿੱਤੀਆਂ ਗਈਆਂ। ਮੁੱਖ ਮਹਿਮਾਨ ਕੌਂਸਲਰ ਪ੍ਰੋਫੈਸਰ ਰਿਸ਼ੂ ਨੇ ਆਪਣੇ ਸੰਬੋਧਨ ਵਿੱਚ ਕਿਹਾ, ਗੁਰਾਇਆ ਛੋਟੇ ਜਿਹੇ ਕਸਬੇ ਵਿੱਚ ਮਹਿਲਾਵਾਂ ਨੂੰ ਕਿਚਨ ਤੋਂ ਬਾਹਰ ਲਿਆਉਣ ਲਈ ਐਮਡੀ ਸ਼ੀਲਾ ਗੁਪਤਾ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ। ਤਣਾਅ ਭਰੀ ਜ਼ਿੰਦਗੀ ਤੋਂ ਮਹਿਲਾਵਾਂ ਅਜਿਹੇ ਸਮਾਗਮ ਕਾਰਨ ਦੂਰ ਰਹਿ ਸਕਦੀਆਂ ਹਨ। ਉਨ੍ਹਾਂ ਕਿਹਾ, ਉਹ ਆਸ ਕਰਦੇ ਹਨ ਕਿ ਭਵਿੱਖ ਵਿੱਚ ਇੱਦਾਂ ਦੇ ਸਮਾਗਮ ਉਹ ਕਰਵਾਉਂਦੇ ਰਹਿਣਗੇ, ਤਾਂ ਕਿ ਗੁਰਾਇਆ ਦੀਆਂ ਮਹਿਲਾਵਾਂ ਮਿਲ ਜੁਲ ਕੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਣ। ਉਹਨਾਂ ਵੱਲੋਂ ਸ਼ੀਲਾ ਗੁਪਤਾ ਜੀ ਨੂੰ ਇੱਕ ਸਫਲ ਇਵੈਂਟ ਕਰਵਾਉਣ ਲਈ ਵਧਾਈ ਦਿੱਤੀ ਗਈ। ਇਸ ਇਵੈਂਟ ਵਿੱਚ ਮੀਨਾ ਅਰੋੜਾ, ਸਰਗਮ ਬੱਤਰਾ, ਏਕਤਾ ਅਤੇ ਗਿਰਸ਼ਾ ਅਰੋੜਾ ਨੂੰ ਟੌਪ ਕਰਵਾ ਕੁਈਨ ਨਾਲ ਸਨਮਾਨਿਤ ਕੀਤਾ ਗਿਆ। ਪ੍ਰੋਫੈਸਰ ਰਿਸ਼ੂ ਵੱਲੋਂ ਐਂਕਰਸ ਮੀਨਾ ਅਰੋੜਾ ਅਤੇ ਸ਼ਿਵਾਨੀ ਬੱਤਰਾ ਦੀ ਬਹੁਤ ਹੀ ਪ੍ਰਸ਼ੰਸਾ ਕੀਤੀ। ਉਹਨਾਂ ਨੇ ਸਪੈਸ਼ਲ ਤੌਰ ਤੇ ਪਹੁੰਚੇ ਸਪਨਾ ਮਦਾਨ ਜੀ ਨੂੰ ਵੀ ਇਵੈਂਟ ਤੇ ਆਉਣ ਲਈ ਵਧਾਈ ਦਿੱਤੀ। ਇਹਨਾਂ ਦੇ ਨਾਲ ਨੇਹਾ ਦੁੱਗਲ ਨੇ ਵੀ ਇਸ ਇਵੈਂਟ ਦੀ ਪ੍ਰਸ਼ੰਸਾ ਕਰਦੇ ਹੋਏ ਸ਼ੀਲਾ ਗੁਪਤਾ ਜੀ ਨੂੰ ਵਧਾਈ ਦਿੱਤੀ ਅਤੇ ਰਜਨੀ ਗਾਬਾ ਜੀ ਨੇ ਵੀ ਇਸ ਫੰਕਸ਼ਨ ਦੀ ਬਹੁਤ ਹੀ ਪ੍ਰਸ਼ੰਸਾ ਕੀਤੀ। ਇਸ ਮੌਕੇ ਤੇ ਖਾਸ ਤੌਰ ਤੇ ਮੁਨੀਸ਼ ਬਾਵਾ ਪੱਤਰਕਾਰ ਅਤੇ ਪ੍ਰਦੀਪ ਦੁੱਗਲ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਵੀ ਪਹੁੰਚੇ ਅਤੇ ਲੇਡੀਜ਼ ਦੇ ਇਸ ਇਕੱਠ ਨੂੰ ਦੇਖਦੇ ਹੋਏ ਆਪਣੇ ਸ਼ਹਿਰ ਲਈ ਬਹੁਤ ਹੀ ਮਾਣ ਦੀ ਗੱਲ ਕਹੀ ਹੈ। ਸ਼ੀਲਾ ਗੁਪਤਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਨਮਸਕਾਰ ਜੀ, ਰਾਮ ਰਾਮ ਜੀ ਸਾਰਿਆਂ ਨੂੰ। ਅੱਜ ਪ੍ਰੀ ਕਰਵਾ ਚੌਥ ਹੋਟਲ ਸਟੈਲਾ ਦੇ ਵਿੱਚ ਸ਼ੀਲਾ ਗੁਪਤਾ ਜੀ ਵੱਲੋਂ ਕਰਵਾਇਆ ਗਿਆ ਔਰ ਇਹ ਪ੍ਰੀ ਕਰਵਾ ਚੌਥ ਇੱਕ ਗ੍ਰੈਂਡ ਫਿਨਾਲੇ ਬਣ ਗਿਆ, ਜਦੋਂ ਰੈਂਪ ਵਾਕ ਤੇ ਲੇਡੀਜ਼ ਆ ਗਈਆਂ। ਸੈਕੰਡਲੀ, ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਬੱਚਿਆਂ ਨੇ ਸਭ ਦਾ ਗ੍ਰੈਂਡ welcome ਕੀਤਾ। ਉਹਦੇ ਵਿੱਚ ਚੀਫ ਗੈਸਟ ਨੇ ਵੀ ਬਹੁਤ ਇੰਜੋਏ ਕੀਤਾ। ਚੀਫ ਗੈਸਟ ਅਸੀਂ ਸਾਨੂੰ ਸ਼ੀਲਾ ਜੀ ਨੇ ਇਨਵਾਈਟ ਕੀਤਾ ਐਜ਼ ਅ ਚੀਫ ਗੈਸਟ ਔਰ ਅਸੀਂ ਇਹਨਾਂ ਦਾ ਬਹੁਤ ਆਨਰ ਅਸੈਪਟਿੰਗ ਕਰਦੇ ਹਾਂ ਔਰ ਸਾਨੂੰ ਬਿਲਕੁਲ ਸ਼ੁਕਰੀਆ ਕਰਦੇ ਹਾਂ ਕਿ ਸਾਨੂੰ ਅੱਗੇ ਤੋਂ ਵੀ ਇੱਦਾਂ ਦਾ ਮੌਕਾ ਜ਼ਰੂਰ ਦੇਣ ਆਪਣੇ ਨਾਲ ਨਾਲ ਰਲਣ ਦਾ। ਸੈਕੰਡਲੀ, ਕਿ ਅੱਜ ਇੱਥੇ ਟੌਪ ਫੋਰ ਕਰਵਾ ਕੁਈਨਸ ਕੱਢੀਆਂ ਗਈਆਂ ਔਰ ਉਹਦੇ ਲਈ ਸਪੈਸ਼ਲ ਉਹਨਾਂ ਨੇ ਇਵੈਂਟ ਇਦਾਂ ਹੀ ਮਾਰਕ ਕੀਤਾ ਹੋਇਆ ਸੀਗਾ। ਉਹਦੇ ਵਿੱਚ ਉਹਨਾਂ ਨੇ ਰੈੱਡ ਸਾੜੀ, ਫਸਟਲੀ ਰੈੱਡ ਸਾੜੀ ਨੂੰ ਕਨਵਰਟ ਕੀਤਾ ਗਿਆ, ਜਿਹੜਾ ਕਿ ਇੱਕ ਸੁਹਾਗਣ ਦਾ ਬਹੁਤ ਬੜਾ ਗਹਿਣਾ ਹੈ। ਔਰ ਅਸੀਂ ਸਾਰੇ ਰਲ ਮਿਲ ਕੇ ਅੱਗੇ ਵੀ ਇੱਦਾਂ ਦੇ ਇਵੈਂਟ ਲਈ ਨਾਲ ਰਲ ਕੇ ਚੱਲਾਂਗੇ ਸ਼ੀਲਾ ਭਾਬੀ ਜੀ ਨਾਲ। ਬਹੁਤ ਥੈਂਕਫੁਲ ਕਰਦੇ ਹਾਂ ਕਿ ਅੱਜ ਤੋਂ ਬਾਅਦ ਵੀ ਭਾਬੀ ਜੀ ਇੱਦਾਂ ਦੇ ਇਵੈਂਟਸ ਜ਼ਰੂਰ ਲੈ ਕੇ ਆਉਣ, ਤਾਂ ਜੋ ਲੇਡੀਜ਼ ਬਾਹਰ ਆਉਣ। ਔਰ ਮੈਂ ਕਹਿੰਦੀ ਅੱਜ ਕੋਈ ਘਰ ਰਿਹਾ ਨਹੀਂ ਹੋਣਾ, ਬੱਚੇ ਤੋਂ ਲੈ ਕੇ ਸਾਸੂ ਮਾਂ ਤੱਕ ਸਾਰੇ ਬਾਹਰ ਆਏ ਔਰ ਸਭ ਨੇ ਬਹੁਤ ਇੰਜੋਏ ਕੀਤਾ। Thank you so much. Happy Karva Chauth to all of you.
ਮੈਂ ਰਜਨੀ ਗਾਬਾ, ਵਾਰਡ ਨੰਬਰ ਪੰਜ ਦੀ ਕੌਂਸਲਰ ਤੇ ਬੀਜੇਪੀ ਮੰਡਲ ਦੀ ਮਹਿਲਾ ਮੰਡਲ ਦੀ ਪ੍ਰੈਜ਼ੀਡੈਂਟ। ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸ਼ੀਲਾ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਐਜ਼ ਏ ਚੀਫ ਗੈਸਟ ਇੱਥੇ ਇਨਵਾਈਟ ਕੀਤਾ ਔਰ ਸਾਡਾ ਇੱਕ ਗ੍ਰਾਂਡ welcome ਕੀਤਾ। Welcome ਇੰਨਾ ਵਧੀਆ ਸੀ ਔਰ ਇੰਨੀ ਅੱਛੀ ਡੈਕੋਰੇਸ਼ਨ। ਔਰ ਸਭ ਤੋਂ ਬਾ ਪਹਿਲਾਂ ਤਾਂ ਮੈਂ ਇਹਨਾਂ ਦਾ ਇੰਨਾ thank you ਕਰਦੀ ਹਾਂ ਕਿ ਕਿਉਂਕਿ ਇਹਨਾਂ ਨੇ ਆਪਣੇ ਹੀ ਸ਼ਹਿਰ ਦੀਆਂ ਲੇਡੀਜ਼ ਨੂੰ ਪ੍ਰਮੋਟ ਕੀਤਾ ਔਰ ਉਹਨਾਂ ਨੇ ਬਾ ਸ਼ਹਿਰ ਦੀ ਲੇਡੀਜ਼ ਨੂੰ ਵੀ ਸਾਰਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਮੈਂ ਆਪਣੀ ਪਰਮਾਤਮਾ ਅੱਗੇ ਇਹੀ, ਇਹਨਾਂ ਦੀ ਗੌਰਾ ਮਾਂ ਅੱਗੇ ਇਹੀ, ਇਹਨਾਂ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਇਹਨਾਂ ਨੂੰ, ਇਹਨਾਂ ਦੀ ਉਮਰ ਲੰਬੀ ਕਰਨ, ਉਹਨਾਂ ਨੂੰ ਇੱਦਾਂ ਹੈਲਦੀ ਵੈਲਦੀ ਰੱਖਣ, ਤਾਂ ਕਿ ਇਹ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਰਹਿਣ ਔਰ ਸਾਨੂੰ ਇਹਨਾਂ ਨੂੰ ਆਉਣ ਦਾ ਇੱਥੇ ਮੌਕਾ ਮਿਲਦਾ ਰਹੇ। Thank you.
हाँ जी, मैं शीला गुप्ता, बाथ विला एम डी, और मैंने फर्स्ट टाइम ये प्रोग्राम किया हैगा। आगे भी मैं करूँगी। मुझे रिस्पांस बहुत अच्छा मिला गुराया का और मुझे सपना मैडम, रिशु और रजनी और नेहा नेहा ने मुझे बहुत सपोर्ट किया, सभी ने, और मीनू मेरी एंकर, उन्होंने मेरा बहुत साथ दिया, उसके पीछे मैं आगे हुई हूँ। Thank you so much सभी का।
ਸਭ ਤੋਂ ਪਹਿਲਾਂ ਮੈਂ ਬਿਗ thanks ਕਰਦੀ ਹਾਂ ਸ਼ੀਲਾ ਗੁਪਤਾ ਜੀ ਦਾ, ਜਿਨ੍ਹਾਂ ਨੇ ਸਾਨੂੰ ਸਾਰੀ ਲੇਡੀਜ਼ ਨੂੰ ਚਾਂਸ ਦਿੱਤਾ ਅੱਗੇ ਆਉਣ ਦਾ। ਐਸਪੈਸ਼ਲੀ ਆਪਾਂ ਸਾਰੀ ਲੇਡੀਜ਼ ਘਰ ਹੀ ਬੈਠੇ ਰਹਿੰਦੇ ਹਾਂ, ਆਪਾਂ ਬਾਹਰ ਨਹੀਂ ਨਿਕਲਦੇ। ਈਵਨ ਕੁਛ ਜੋਬ ਕਰਦੀਆਂ, ਉਹ ਨਿਕਲ ਜਾਂਦੀਆਂ, ਬਟ ਹਾਊਸ ਵਾਈਫਸ ਘਰ ਹੀ ਰਹਿੰਦੀਆਂ। ਉਹਨਾਂ ਨੇ ਸਾਨੂੰ ਚਾਂਸ ਦਿੱਤਾ, ਅਸੀਂ ਬਾਹਰ ਆਏ ਔਰ ਮੈਨੂੰ ਸਪੈਸ਼ਲੀ ਐਂਕਰਿੰਗ ਕਰਨ ਦਾ ਚਾਂਸ ਦਿੱਤਾ। Thank you so much Sheela ਭਾਬੀ and thank you so much ਸਾਡੇ ਚੀਫ ਗੈਸਟ ਜੀ, ਜਿਹੜਾ ਟਾਈਮ ਨਿਕਾਲ ਕੇ ਇੱਥੇ ਆਏ। ਸਾਨੂੰ ਬਹੁਤ ਅੱਛਾ ਲੱਗਿਆ। ਇਹ ਇਵੈਂਟ ਅਗੇਨ ਅਸੀਂ ਐਕਸਪੈਕਟ ਕਰਦੇ ਹਾਂ ਦੁਬਾਰਾ ਸ਼ੀਲਾ ਭਾਬੀ ਜੀ ਜ਼ਰੂਰ ਕਰਵਾਉਣ। Thank you so much Sheela ਭਾਬੀ।
नमस्कार जी सबको। मैं सपना मदान, M D of Hotel Stella Continental. आज जो यहाँ पर प्री करवा चौथ की रौनकें लगी हैं because of Sheila Sheila Gupta ji, तो हमें बहुत अच्छा लगा है। तो मैं बस यही आपको कहना चाहूँगी कि आप नेक्स्ट टाइम भी ऐसे इवेंट करवाते रहो यहाँ पे, हमें बहुत अच्छा लगा। Thank you so much and happy Karva Chauth to all of you. Thank you.
First of happy Karva Chauth all of ladies, beautiful ladies. ਮੈਂ ਇਨਰ ਵੀਲ ਕਲੱਬ ਦੀ ਪ੍ਰੈਜ਼ੀਡੈਂਟ ਨੇਹਾ ਦੁੱਗਲ, ਜਿਨ੍ਹਾਂ ਮੈਂ as a chief guest Sheela ji ਦੇ ਕਹੇ ਤੇ ਇੱਥੇ ਪਹੁੰਚੀ ਹਾਂ ਤੇ ਬਹੁਤ ਹੀ ਵਧੀਆ ਲੱਗਾ ਮੈਨੂੰ ਇਹ ਇਵੈਂਟ। ਮੈਂ ਚਾਹੁੰਦੀ ਹਾਂ ਕਿ ਹਰ ਸਾਲ ਸ਼ੀਲਾ ਜੀ ਇੱਥੇ ਇਵੈਂਟ ਕਰਦੇ ਰਹਿਣ ਤੇ ਸਾਨੂੰ ਵੀ ਇੱਦਾਂ ਦੇ ਮੌਕੇ ਦਿੰਦੇ ਰਹਿਣ। Thank you, ਧੰਨਵਾਦ।
ਹਾਂਜੀ, ਨਮਸਕਾਰ ਜੀ। ਮੈਂ ਮੀਨਾ ਅਰੋੜਾ। ਅੱਜ ਅਸੀਂ ਹੋਟਲ ਸਟੈਲਾ ਗੁਰਾਇਆਂ ਦੇ ਵਿੱਚ ਕਰਵਾ ਚੌਥ, ਪ੍ਰੀ ਕਰਵਾ ਚੌਥ ਸੈਲੀਬ੍ਰੇਟ ਕਰਨ ਆਏ ਸੀ, ਜਿਨ੍ਹਾਂ ਜਿਹੜਾ ਕਿ ਸ਼ੀਲਾ ਗੁਪਤਾ ਜੀ ਵੱਲੋਂ ਪ੍ਰੈਜ਼ੈਂਟ ਕੀਤਾ ਗਿਆ। ਇਹਨਾਂ ਵੱਲੋਂ ਸਾਰੀ ਗੁਰਾਇਆ ਲੇਡੀਜ਼ ਨੂੰ ਇੱਥੇ ਪਾਰਟ ਲੈਣ ਲਈ ਕਿਹਾ ਗਿਆ ਸੀ ਤੇ ਬੜੇ ਅਸੀਂ ਖੁਸ਼ ਹਾਂ ਕਿ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਲੇਡੀਜ਼ ਇੱਥੇ ਅੱਜ ਪਹੁੰਚੀਆਂ ਔਰ ਉਹਨਾਂ ਨੇ ਬਹੁਤ ਇੰਜੋਏ ਕੀਤਾ। ਅੱਜ ਇਹਨਾਂ ਦੁਆਰਾ ਸਾਡੇ ਜਿਹੜੇ ਚੀਫ ਗੈਸਟ ਆਏ ਸੀਗੇ ਔਰ ਸਾਡੇ ਸਪੈਸ਼ਲ ਗੈਸਟ ਜਿਹੜੇ ਆਏ ਸੀ, ਉਹਨਾਂ ਨੇ ਰਲ ਕੇ ਟੌਪ ਫੋਰ ਪੋਜੀਸ਼ਨਸ ਕੱਢੀਆਂ, ਟੌਪ ਫੋਰ ਲੇਡੀਜ਼ ਕੱਢੀਆਂ ਅੱਜ ਦੇ ਵਿੱਚ।
ਅੱਜ ਦੇ ਫੰਕਸ਼ਨ ਦੇ ਵਿੱਚ ਔਰ ਅਸੀਂ ਬਹੁਤ ਖੁਸ਼ ਹਾਂ। ਅੱਜ ਇੱਥੇ ਸਾਰੇ ਆ ਕੇ ਕਿਉਰਿਓਸਿਟੀ ਦੇਖਣ ਨੂੰ ਮਿਲੀ ਹੈ ਲੇਡੀਜ਼ ਦੀ ਕਿ ਉਹ ਕਿੰਨਾ, ਅਗਰ ਇਹ ਪ੍ਰੋਗਰਾਮ ਹੁੰਦੇ ਰਹਿਣ ਤਾਂ ਸਾਡਾ ਕਿੰਨਾ ਵਧੀਆ ਅਸੀਂ ਇੰਜੋਏ ਕਰ ਸਕਦੇ ਹਾਂ। ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਸ਼ੀਲਾ ਗੁਪਤਾ ਜੀ ਦੇ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਇੰਨਾ ਇੰਜੋਏ ਕਰਾਇਆ, ਔਰ ਉਹਨਾਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਡੇ ਇੱਕ ਸੱਦੇ ਤੇ, ਸਾਡੇ ਚੀਫ ਗੈਸਟ, ਸਾਡੇ ਸਪੈਸ਼ਲ ਗੈਸਟ ਸਪਨਾ ਮਦਾਨ ਜੀ ਇੱਕ ਸੱਦੇ ਤੇ ਇੱਥੇ ਪਹੁੰਚੇ ਹੈ। ਔਰ ਅਸੀਂ ਅੱਗੇ ਵੀ ਇਹੀ ਕਵਾਂਗੇ, ਅਸੀਂ ਗੁਰਾਇਆ ਲੇਡੀਜ਼ ਰੈਡੀ ਹਾਂ ਇਹਨਾਂ ਨਾਲ ਜੁੜਨ ਲਈ। ਇਹ ਸਾਨੂੰ ਆਪਣੇ ਨਾਲ ਜੋੜ ਕੇ ਰੱਖਣ ਔਰ ਜੁੜਨ ਦਾ ਇਸ ਤੋਂ ਵੱਡਾ ਤਰੀਕਾ ਹੋਰ ਕੋਈ ਨਹੀਂ ਹੋ ਸਕਦਾ। Thank you so much.